ਕਿਸੇ ਨੇ ਬੜੀ ਵਧੀਆ ਗੱਲ ਕਹੀ ਆ, ਕੋਈ ਸਭ ਦੀਆਂ ਨਜ਼ਰਾਂ ਵਿੱਚ ਨੇਕ ਨਹੀਂ ਹੋ ਸਕਦਾ, ਕਿਉਂਕਿ ਸਭ ਦੇ ਚਸ਼ਮੇ ਦਾ ਨੰਬਰ ਇੱਕ ਨਹੀਂ ਹੋ ਸਕਦਾ। ਦੋਸਤੋ, ਅੱਜ ਦੀ ਇਸ ਕਹਾਣੀ ਨਾਲ ਸਾਡੇ ਵਿੱਚੋਂ ਬਹੁਤਿਆਂ ਦੇ ਸਕੂਲ ਦੇ ਦਿਨ ਤਾਜ਼ਾ ਹੋ ਜਾਣਗੇ, ਕਿਉਂਕਿ ਇਹ ਕਹਾਣੀ ਬਚਪਨ ਵਿੱਚ ਪੜ੍ਹੀ ਹੋਈ ਆ। ਉਮੀਦ ਕਰਦੇ ਹਾਂ ਕਿ ਸਾਡਾ ਇਹ ਅੰਦਾਜ਼ ਤੁਹਾਨੂੰ ਬਹੁਤ ਪਸੰਦ ਆਵੇਗਾ। ਬਹੁਤ ਪੁਰਾਣੇ ਸਮੇਂ ਦੀ ਗੱਲ ਆ। ਇੱਕ ਚਿੜੀ ਦਾ ਦਾਣਾ ਇੱਕ ਰੁੱਖ ਦੀ ਦਰਾਰ ਵਿੱਚ ਡਿੱਗ ਪਿਆ। ਉਸਨੇ ਬੜੀ ਕੋਸ਼ਿਸ਼ ਕੀਤੀ, ਪਰ ਉਸਦੀ ਨਿੱਕੀ ਜਿਹੀ ਚੁੰਝ ਉਸ ਦਾਣੇ ਤੱਕ ਪਹੁੰਚ ਹੀ ਨਹੀਂ ਸੀ ਪਾ ਰਹੀ। ਉਹ ਸੋਚਾਂ ਵਿੱਚ ਪੈ ਗਈ ਬਈ ਆਖਰ ਚਿੜੀ ਵਿਚਾਰੀ ਕੀ ਕਰੇ। ਥੱਕ ਹਾਰ ਕੇ ਉਸਨੇ ਉਸ ਰੁੱਖ ਨੂੰ ਕਿਹਾ ਕਿ ਉਸ ਦਾ ਦਾਣਾ ਵਾਪਸ ਕਰ ਦੇਵੇ। ਰੁੱਖ ਥੋੜਾ ਹੰਕਾਰ ਵਿੱਚ ਬੋਲਿਆ ਕਿ ਜਾ, ਚਲੀ ਜਾ ਇੱਥੋਂ, ਵੱਡੀ ਆਈ ਆ ਮੇਰੇ ਕੋਲੋਂ ਦਾਣਾ ਮੰਗਣ ਵਾਲੀ। ਰੁੱਖ ਦੀ ਗੱਲ ਸੁਣ ਕੇ ਉਸ ਨੂੰ ਗੁੱਸਾ ਆ ਗਿਆ ਤੇ ਉਹ ਨਾਰਾਜ਼ ਹੋ ਕੇ ਉੱਥੋਂ ਚਲੀ ਗਈ। ਰਸਤੇ ਵਿੱਚ ਇੱਕ ਲੱਕੜਹਾਰਾ ਲੱਕੜਾਂ ਕੱਟ ਰਿਹਾ ਸੀ ਤੇ ਚਿੜੀ ਉਸ ਲੱਕੜਹਾਰੇ ਕੋਲ ਗਈ ਤੇ ਉਸ ਨੂੰ ਰੁੱਖ ਕੱਟਣ ਲਈ ਕਿਹਾ, ਕਿਉਂਕਿ ਉਸ ਦਾ ਦਾਣਾ ਨਹੀਂ ਸੀ ਦੇ ਰਿਹਾ। ਹੁਣ ਚਿੜੀ ਵਿਚਾਰੀ ਕੀ ਕਰੇ ਤੇ ਠੰਡਾ ਪਾਣੀ ਪੀ ਮਰੇ। ਲੱਕੜਹਾਰਾ ਅੱਗਿਓਂ ਹੱਸਣ ਲੱਗ ਪਿਆ ਤੇ ਬੋਲਿਆ, ਬੜੀ ਅਜੀਬ ਜਿਹੀ ਗੱਲ ਹੈ, ਇਹ ਕੀ ਕਹਿ ਰਹੀ ਆ ਤੂੰ? ਇੱਕ ਦਾਣੇ ਪਿੱਛੇ ਮੈਂ ਉਸ ਰੁੱਖ ਨੂੰ ਕਿਵੇਂ ਕੱਟ ਸਕਦਾ? ਨਹੀਂ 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 ਨਹੀਂ, ਐ ਨਹੀਂ ਹੋ ਸਕਦਾ। ਵੈਸੇ ਵੀ ਮੇਰੇ ਕੋਲ ਪਹਿਲਾਂ ਹੀ ਬੜੀਆਂ ਲੱਕੜਾਂ ਨੇ, ਮੈਂ ਹੋਰ ਲੱਕੜਾਂ ਕੱਟ ਕੇ ਕੀ ਕਰੂੰਗਾ? ਲੱਕੜਹਾਰੇ ਦੀ ਗੱਲ ਸੁਣ ਕੇ ਚਿੜੀ ਨੂੰ ਹੋਰ ਗੁੱਸਾ ਆ ਗਿਆ। ਉੱਡਦੀ ਉੱਡਦੀ ਉਸ ਨਗਰ ਦੇ ਰਾਜੇ ਕੋਲ ਪਹੁੰਚ ਗਈ। ਉਸਨੇ ਰਾਜੇ ਨੂੰ ਕਿਹਾ ਕਿ ਉਸ ਲੱਕੜਹਾਰੇ ਨੂੰ ਸਜ਼ਾ ਦਿਓ, ਉਹ ਮੇਰੀ ਗੱਲ ਨਹੀਂ ਸੁਣ ਰਿਹਾ। ਰਾਜੇ ਨੇ ਪੁੱਛਿਆ ਬਈ ਚਿੜੀਏ, ਪਹਿਲਾਂ ਗੱਲ ਤਾਂ ਦੱਸ ਕੀ ਹੋ ਗਈ ਆ? ਮੈਂ ਬਿਨਾਂ ਕਿਸੇ ਦਾ ਕਸੂਰ ਜਾਣੇ ਕਿਸੇ ਨੂੰ ਸਜ਼ਾ ਨਹੀਂ ਦੇ ਸਕਦਾ। ਤਾਂ ਚਿੜੀ ਨੇ ਰਾਜੇ ਨੂੰ ਦੱਸਿਆ ਬਈ ਲੱਕੜਹਾਰਾ ਰੁੱਖ ਨਹੀਂ ਕੱਟ ਰਿਹਾ ਤੇ ਰੁੱਖ ਮੇਰਾ ਦਾਣਾ ਨਹੀਂ ਦੇ ਰਿਹਾ। ਹੁਣ ਚਿੜੀ ਵਿਚਾਰੀ ਕੀ ਕਰੇ ਤੇ ਠੰਡਾ ਪਾਣੀ ਪੀ ਮਰੇ। ਜੇਕਰ ਤੁਸੀਂ ਉਸ ਨੂੰ ਸਜ਼ਾ ਦੇਵੋਗੇ ਤਾਂ ਉਹ ਆਪਣੇ ਆਪ ਉਸ ਰੁੱਖ ਨੂੰ ਕੱਟ ਦੇਵੇਗਾ ਤੇ ਮੈਨੂੰ ਮੇਰਾ ਦਾਣਾ ਮਿਲ ਜਾਵੇਗਾ। ਰਾਜਾ ਉਸ ਦੀ ਗੱਲ ਸੁਣ ਕੇ ਹੱਸ ਪਿਆ ਤੇ ਬੋਲਿਆ ਕਿ ਬੜੀ ਕਮਾਲ ਦੀ ਗੱਲ ਆ, ਮੈਂ ਇੱਕ ਨਿੱਕੇ ਜਿਹੇ ਦਾਣੇ ਪਿੱਛੇ ਕਿਸੇ ਨੂੰ ਸਜ਼ਾ ਕਿਵੇਂ ਦੇ ਸਕਦਾ ਵਾਂ? ਉਹ ਚਿੜੀ ਰਾਜੇ ਨਾਲ ਵੀ ਨਾਰਾਜ਼ ਹੋ ਕੇ ਉੱਥੋਂ ਚਲੀ ਗਈ ਤੇ ਸੋਚਣ ਲੱਗੀ ਬਈ ਹੁਣ ਕੀ ਕੀਤਾ ਜਾਵੇ। ਫਿਰ ਉਸਨੇ ਸੋਚਿਆ ਬਈ ਰਾਜਾ ਹਰ ਰੋਜ਼ ਹਾਥੀ ਤੇ ਬੈਠ ਕੇ ਸ਼ਿਕਾਰ ਖੇਡਣ ਜਾਂਦਾ ਤੇ ਚਿੜੀ ਉਸ ਹਾਥੀ ਨੂੰ ਚਲਾਉਣ ਵਾਲੇ ਮਹਾਵਤ ਕੋਲ ਪਹੁੰਚ ਗਈ ਤੇ ਉਸ ਨੂੰ ਕਿਹਾ ਵੀ ਅਗਲੀ ਸਵੇਰ ਜਦੋਂ ਰਾਜਾ ਹਾਥੀ ਤੇ ਬੈਠੇਗਾ ਤਾਂ ਉਸ ਨੂੰ ਥੱਲੇ ਸੁੱਟ ਦੇਵੇ। ਉਹ ਹੈਰਾਨੀ ਨਾਲ ਬੋਲਿਆ, ਹੈਂ, ਰਾਜੇ ਨੂੰ ਥੱਲੇ ਸੁੱਟ ਦੇਵਾਂ? ਭਲਾ ਕਿਉਂ ਸੁੱਟਾਂ ਮੈਂ, ਕਿਉਂ? ਚਿੜੀ ਨੇ ਮਹਾਵਤ ਨੂੰ ਸਾਰੀ ਗੱਲ ਸਮਝਾਈ ਕਿ ਰਾਜਾ ਲੱਕੜਹਾਰੇ ਨੂੰ ਸਜ਼ਾ ਨਹੀਂ ਦੇ ਰਿਹਾ, ਲੱਕੜਹਾਰਾ ਰੁੱਖ ਨਹੀਂ ਕੱਟ ਰਿਹਾ ਤੇ ਰੁੱਖ ਮੇਰਾ ਦਾਣਾ ਨਹੀਂ ਦੇ ਰਿਹਾ। ਹੁਣ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।
ਮਹਾਵਤ ਨੇ ਚਿੜੀ ਨੂੰ ਫਟਕਾਰ ਕੇ ਉੱਥੋਂ ਉਡਾ ਦਿੱਤਾ ਵੀ ਕੈਸੀਆਂ ਪਾਗਲਾਂ ਵਰਗੀਆਂ ਗੱਲਾਂ ਕਰ ਰਹੀ ਆਂ ਤੂੰ, ਭਲਾ ਮੈਂ ਰਾਜਾ ਨੂੰ ਥੱਲੇ ਕਿਵੇਂ ਸੁੱਟ ਸਕਦਾ? ਚਿੜੀ ਉਸ ਤੋਂ ਵੀ ਅੱਗ ਬਗੂਲਾ ਹੋ ਕੇ ਤੇ ਫਿਰ ਸਿੱਧੀ ਉਹ ਹਾਥੀ ਕੋਲ ਪਹੁੰਚ ਗਈ। ਉਸਨੇ ਹਾਥੀ ਨੂੰ ਕਿਹਾ ਵੀ ਕੱਲ ਨੂੰ ਜਦੋਂ ਮਹਾਵਤ ਤੈਨੂੰ ਲੈਣ ਆਵੇ ਤਾਂ ਉਸ ਨੂੰ ਆਪਣੀ ਸੁੰਡ ਨਾਲ ਫੜ ਕੇ ਨਾ ਥੱਲੇ ਸੁੱਟ ਦੇਵੀਂ। ਹਾਥੀ ਨੇ ਉਸ ਕੋਲੋਂ ਇਹਦਾ ਕਾਰਨ ਪੁੱਛਿਆ ਵੀ ਮੈਂ ਆਪਣੇ ਮਾਲਕ ਨੂੰ ਇਸ ਤਰ੍ਹਾਂ ਕਿਉਂ ਕਰਾਂ? ਮੈਂ ਆਪਣੇ ਮਾਲਕ ਦੇ ਨਾਲ ਇੱਕ ਉਹੀ ਤਾਂ ਹੈ ਜੋ ਮੇਰੀ ਦੇਖਭਾਲ ਕਰਦਾ ਤੇ ਮੈਨੂੰ ਖਾਣ ਲਈ ਦਿੰਦਾ। ਚਿੜੀ ਨੇ ਉਸ ਨੂੰ ਇੱਕੋ ਸਾਹ ਵਿੱਚ ਪੂਰੀ ਗੱਲ ਦੱਸ ਦਿੱਤੀ ਤੇ ਮਹਾਵਤ ਰਾਜੇ ਨੂੰ ਥੱਲੇ ਨਹੀਂ ਸੁੱਟ ਰਿਹਾ, ਰਾਜਾ ਲੱਕੜਹਾਰੇ ਨੂੰ ਸਜ਼ਾ ਨਹੀਂ ਦੇ ਰਿਹਾ, ਲੱਕੜਹਾਰਾ ਰੁੱਖ ਨਹੀਂ ਕੱਟ ਰਿਹਾ ਤੇ ਰੁੱਖ ਮੇਰਾ ਦਾਣਾ ਨਹੀਂ ਦੇ ਰਿਹਾ। ਹੁਣ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਹਾਥੀ ਨੇ ਵੀ ਆਪਣੀ ਸੁੰਡ ਦੇ ਫੁੰਕਾਰੇ ਨਾਲ ਉਸ ਨੂੰ ਉੱਥੋਂ ਉਡਾ ਦਿੱਤਾ ਤੇ ਕਿਹਾ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਇੱਕ ਨਿੱਕੇ ਜਿਹੇ ਦਾਣੇ ਲਈ ਮੈਂ ਆਪਣੇ ਮਾਲਕ ਨੂੰ ਮਾਰਾਂਗਾ? ਮੈਂ ਕਦੀ ਸੁਪਨੇ ਵਿੱਚ ਵੀ ਐ ਨਹੀਂ ਸੋਚ ਸਕਦਾ ਕਿ ਮੈਂ ਆਪਣੇ ਮਹਾਵਤ ਨਾਲ ਕਦੇ ਐਦਾਂ ਕਰਾਂਗਾ। ਚਿੜੀ ਹਜੇ ਵੀ ਹਾਰ ਮੰਨਣ ਲਈ ਤਿਆਰ ਨਹੀਂ ਸੀ। ਉਹ ਇੱਕ ਕੀੜੀ ਕੋਲ ਗਈ ਤੇ ਉਸ ਨੂੰ ਕਿਹਾ ਵੀ ਮੇਰੀ ਗੱਲ ਧਿਆਨ ਨਾਲ ਸੁਣ, ਤੂੰ ਜਾ ਕੇ ਉਸ ਹਾਥੀ ਦੀ ਸੁੰਡ ਵਿੱਚ ਵੜ ਜਾ ਤੇ ਉਸ ਦਾ ਕੰਮ ਤਮਾਮ ਕਰ ਦੇ। ਕੀੜੀ ਨੇ ਕਿਹਾ, ਮੈਂ ਅਜਿਹਾ ਕਿਉਂ ਕਰਾਂ? ਉਸਨੇ ਮੇਰਾ ਕੀ ਵਿਗਾੜਿਆ? ਤੇ ਉਸਨੇ ਤੇਰਾ ਵੀ ਕੀ ਵਿਗਾੜਿਆ ਵਾ? ਤੂੰ ਮੈਨੂੰ ਉਸ ਦੀ ਸੁੰਡ ਵਿੱਚ ਜਾਣ ਲਈ ਕਿਉਂ ਆਖ ਰਹੀ ਹੈ? ਚਿੜੀ ਨੇ ਉਸ ਨੂੰ ਵੀ ਆਪਣੇ ਦੁੱਖਾਂ ਦੀ ਸਾਰੀ ਕਹਾਣੀ ਸੁਣਾ ਦਿੱਤੀ। ਹਾਥੀ ਮਹਾਵਤ ਨੂੰ ਨਹੀਂ ਮਾਰ ਰਿਹਾ, ਮਹਾਵਤ ਰਾਜੇ ਨੂੰ ਥੱਲੇ ਨਹੀਂ ਸੁੱਟ ਰਿਹਾ, ਰਾਜਾ ਲੱਕੜਹਾਰੇ ਨੂੰ ਸਜ਼ਾ ਨਹੀਂ ਦੇ ਰਿਹਾ ਤੇ ਲੱਕੜਹਾਰਾ ਰੁੱਖ ਨਹੀਂ ਕੱਟ ਰਿਹਾ ਤੇ ਰੁੱਖ ਮੇਰਾ ਦਾਣਾ ਨਹੀਂ ਦੇ ਰਿਹਾ। ਹੁਣ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਕੀੜੀ ਨੇ ਕਿਹਾ ਵੀ ਦੇਖ ਭੈਣੇ, ਮੈਨੂੰ ਬੜਾ ਕੰਮ ਆ, ਮੈਂ ਆਪਣੇ ਸਾਥੀਆਂ ਨਾਲ ਭੋਜਨ ਇਕੱਠਾ ਕਰ ਰਹੀ ਹਾਂ, ਤੂੰ ਮੈਨੂੰ ਮਾਫ ਕਰ ਭਾਈ ਤੇ ਜਾ ਕੇ ਹੋਰ ਦਾਣਾ ਲੱਭ ਲਾ। ਹੁਣ ਤੱਕ ਜੋ ਚਿੜੀ ਸਭ ਦੇ ਤਰਲੇ ਕਰ ਰਹੀ ਸੀ, ਆਪਣੇ ਅਲੱਗ ਹੀ ਰੂਪ ਵਿੱਚ ਆ ਗਈ। ਉਸਨੇ ਕੀੜੇ ਨੂੰ ਕਿਹਾ ਵੀ ਅੱਛਾ, ਇਹ ਗੱਲ ਏ, ਦੇਖ ਮੈਂ ਮੰਨਦੀ ਹਾਂ ਕਿ ਮੈਂ ਰੁੱਖ ਦਾ ਕੁਝ ਨਹੀਂ ਵਿਗਾੜ ਸਕਦੀ, ਲੱਕੜਹਾਰੇ ਦਾ ਵੀ ਕੁਝ ਨਹੀਂ ਕਰ ਸਕਦੀ, ਰਾਜੇ ਦਾ ਵੀ ਕੁਝ ਨਹੀਂ ਵਿਗਾੜ ਸਕਦੀ, ਮਹਾਵਤ ਦਾ ਵੀ ਕੁਝ ਨਹੀਂ ਵਿਗਾੜ ਸਕਦੀ ਤੇ ਹਾਥੀ ਦਾ ਵੀ ਕੁਝ ਨਹੀਂ ਵਿਗਾੜ ਸਕਦੀ। ਮੈਂ ਤੇਰੇ ਤੋਂ ਕੋਈ ਸਲਾਹ ਨਹੀਂ ਮੰਗੀ, ਮੈਂ ਤੈਨੂੰ ਇਹ ਪੁੱਛ ਨਹੀਂ ਰਹੀ, ਮੈਂ ਤੈਨੂੰ ਦੱਸ ਰਹੀ ਹਾਂ ਵੀ ਅਜਿਹਾ ਕਰ, ਕਿਉਂਕਿ ਜੇਕਰ ਤੂੰ ਹਾਥੀ ਦੀ ਸੁੰਡ ਵਿੱਚ ਨਾ ਵੜੀ ਤਾਂ ਮੈਂ ਤੈਨੂੰ ਆਪਣੀ ਚੁੰਝ ਵਿੱਚ ਦੱਬ ਕੇ ਤੇਰੀ ਖੇਡ ਖਤਮ ਕਰ ਦੇਵਾਂਗੀ। ਕੀੜੀ ਉਸ ਦੀ ਗੱਲ ਸੁਣ ਕੇ ਘਬਰਾ ਗਈ ਤੇ ਦੌੜ ਕੇ ਹਾਥੀ ਕੋਲ ਗਈ। ਕੀੜੀ ਨੂੰ ਦੇਖ ਕੇ ਹਾਥੀ ਵੀ ਡਰ ਗਿਆ ਤੇ ਉਹ ਮਹਾਵਤ ਨੂੰ ਮਾਰਨ ਲਈ ਦੌੜਿਆ। ਹਾਥੀ ਨੂੰ ਭੂਸਰਿਆ ਹੋਇਆ ਦੇਖ ਕੇ ਮਹਾਵਤ ਵੀ ਰਾਜੇ ਨੂੰ ਥੱਲੇ ਸੁੱਟਣ ਲਈ ਰਾਜੀ ਹੋ ਗਿਆ।
ਜਦੋਂ ਰਾਜਾ ਹਾਥੀ ਤੇ ਸਵਾਰ ਹੋਇਆ ਤਾਂ ਮਹਾਵਤ ਉਸ ਨੂੰ ਥੱਲੇ ਸੁੱਟਣ ਲੱਗਾ, ਤਾਂ ਉਸ ਤੋਂ ਡਰ ਕੇ ਰਾਜਾ ਲੱਕੜਹਾਰੇ ਨੂੰ ਸਜ਼ਾ ਦੇਣ ਲਈ ਤਿਆਰ ਹੋ ਗਿਆ ਤੇ ਉਸ ਨੂੰ ਹੁਕਮ ਦਿੱਤਾ ਬਈ ਤੂੰ ਰੁੱਖ ਨੂੰ ਕੱਟ ਦੇ, ਨਹੀਂ ਤਾਂ ਤੈਨੂੰ ਸਜ਼ਾ ਮਿਲੇਗੀ। ਰਾਜੇ ਦੀ ਗੱਲ ਸੁਣ ਕੇ ਲੱਕੜਹਾਰਾ ਆਪਣੀ ਕੁਹਾੜੀ ਲੈ ਕੇ ਰੁੱਖ ਕੱਟਣ ਲਈ ਅੱਗੇ ਵਧਿਆ। ਰੁੱਖ ਨੇ ਦੂਰੋਂ ਹੀ ਵੇਖ ਲਿਆ ਵੀ ਲੱਕੜਹਾਰਾ ਕੁਹਾੜੀ ਲੈ ਕੇ ਉਸ ਵੱਲ ਵਧ ਰਿਹਾ। ਰੁੱਖ ਘਬਰਾ ਗਿਆ ਤੇ ਬੋਲਿਆ, ਬਈ ਭਾਈ ਲੱਕੜਹਾਰੇ, ਇੱਥੇ ਹੀ ਰੁਕ ਜਾ, ਮੈਂ ਹੁਣੇ ਹੀ ਐਸੇ ਹੀ ਟਾਈਮ ਇਸ ਵਿਚਾਰੀ ਚਿੜੀ ਦਾ ਦਾਣਾ ਵਾਪਸ ਕਰ ਦੇਣਾ। ਸੋ ਦੋਸਤੋ, ਇਹ ਨਿੱਕੀ ਜਿਹੀ ਕਹਾਣੀ ਸਾਨੂੰ ਇਹ ਸਿਖਾਉਂਦੀ ਵੇ ਕਿ ਸਾਨੂੰ ਕਦੇ ਵੀ ਆਪਣੀ ਤਾਕਤ ਨੂੰ ਘੱਟ ਨਹੀਂ ਮਾਪਣਾ ਚਾਹੀਦਾ। ਬਹੁਤ ਲੋਕਾਂ ਨੂੰ ਲੱਗਦਾ ਹੁੰਦਾ ਵੀ ਸਾਡੇ ਕੋਲ ਹੈ ਵੀ ਕੀ ਆ, ਮੈਂ ਤਾਂ ਕਮਜ਼ੋਰ ਆ, ਮੇਰੇ ਕੋਲੋਂ ਕੁਝ ਹੋਣਾ ਹੀ ਨਹੀਂ। ਸੋ ਇੱਕ ਗੱਲ ਹਮੇਸ਼ਾ ਯਾਦ ਰੱਖੋ, ਤੁਹਾਨੂੰ ਆਪਣੀ ਲੜਾਈ ਆਪ ਹੀ ਲੜਨੀ ਪਊਗੀ। ਆਪਣੀ ਜ਼ਿੰਦਗੀ ਦੀ ਕਮਾਨ ਨੂੰ ਆਪਣੇ ਹੱਥ ਵਿੱਚ ਹੀ ਲੈਣਾ ਪਵੇਗਾ। ਜੇਕਰ ਤੁਹਾਨੂੰ ਲੱਗਦਾ ਵੀ ਤੁਸੀਂ ਕਮਜ਼ੋਰ ਹੋ, ਤੁਹਾਡੇ ਕੋਲ ਤਾਕਤ ਨਹੀਂ ਹੈ ਜਾਂ ਤੁਹਾਡੇ ਕੋਲ ਸਾਧਨ ਸੀਮਤ ਨੇ, ਤਾਂ ਆਪਣਾ ਦਿਮਾਗ ਲਗਾਓ, ਕੜੀ ਨਾਲ ਕੜੀ ਜੋੜਨਾ ਸ਼ੁਰੂ ਕਰੋ। ਕਿਤੇ ਨਾ ਕਿਤੇ ਤੁਹਾਡਾ ਦਿਮਾਗ ਤੁਹਾਨੂੰ ਉੱਥੇ ਲੈ ਜਾਵੇਗਾ ਜਿੱਥੇ ਉਸ ਸਮੱਸਿਆ ਦਾ ਹੱਲ ਲੁਕਿਆ ਹੋਇਆ ਵਾ। ਤੇ ਐਸੇ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਫਿਰ ਜਲਦੀ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਜੀ ਵੀਡੀਓ ਦੇ ਨਾਲ। ਤਦ ਤੱਕ ਲਈ ਆਪਣਾ ਰੱਖਿਓ ਖਿਆਲ, ਰੱਬ ਰਾਖਾ।